ਹਾਂਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਫਿਰ ਕਿੱਦਾਂ ਚੁੱਪ ਰਹੋ, ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਤੇ ਆਪਾਂ ਆ ਗਏ ਸੀਗੇ ਲਾਡੀ ਨੂੰ ਛੱਡ ਕੇ, ਤੇ ਏਅਰਪੋਰਟ 'ਤੇ ਛੱਡਿਆ ਹੁੰਦਾ ਸੀਗਾ ਆਪਾਂ ਨੇ, ਤੇ ਕਿਉਂਕਿ ਉਹਦੀ ਸਵੇਰੇ ਸਵੇਰੇ ਫਲਾਈਟ ਸੀਗੀ ਨਾ, ਤਾਂ ਕਰਕੇ ਫਿਰ ਆਪਾਂ ਉਹਨੂੰ ਸਾਜਰੇ ਸਾਜਰੇ ਛੱਡ ਕੇ ਫਿਰ ਆਪਾਂ ਆ ਗਏ ਸੀਗੇ ਆਪਣੇ ਘਰੇ। ਤੇ ਇੱਕ ਗੱਲ ਦੇਖੋ, ਆਪਾਂ ਕੁਰਾਲੀ ਟੱਪੇ, ਧੁੰਦ ਜਮ੍ਹਾਂ ਹੀ ਨਹੀਂ ਸੀਗੀ, ਧੁੱਪ ਨਿਕਲੀ ਵੀ ਸੀ। ਅਤੇ ਉਹ ਤੋਂ ਬਾਅਦ ਜਦ ਆਪਾਂ ਉੱਧਰ ਤੋਂ ਮੋਹਾਲੀ ਤੋਂ ਇੱਧਰ ਨੂੰ ਆਏ, ਉਹੀ ਕੰਮ ਫੇਰ ਹੋਇਆ, ਖੈੜ ਟੱਪੇ, ਇੱਧਰ ਨੂੰ ਧੁੰਦ ਹੀ ਧੁੰਦ। ਹੁਣ ਵੀ ਹਾਲੇ ਇੰਨੀ ਜ਼ਿਆਦਾ ਧੁੰਦ ਆ ਨਾ। ਅਤੇ ਦੇਖਦੇ ਹਾਂ ਆਪਾਂ ਖਮਾਣੋ ਵੀ ਜਾਣਾ ਅੱਜ ਆਪਾਂ ਨੇ, ਅਤੇ ਦੇਖਦੇ ਹਾਂ ਜੇ ਟਾਈਮ ਜਿਹਾ ਲੱਗ ਗਿਆ ਆਪਾਂ ਉੱਧਰ ਨੂੰ ਚੱਲਦੇ ਹਾਂ, ਹੈ ਨਾ। ਅਤੇ ਚਲੋ ਮਿਲਦੇ ਹਾਂ ਫਿਰ ਆਪਾਂ ਬਾਅਦ 'ਚ। ਹਾਂਜੀ, ਚੈੱਕ ਕਰੋ, ਧੁੱਪ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਅਤੇ ਇੱਧਰ ਆਪਣੀ ਗੱਡੀ ਦਾ ਹਾਲ ਦੇਖੋ, ਉੱਥੇ ਥੋੜ੍ਹੇ ਜਿਹਾ ਮੀਂਹ ਕਰਕੇ ਚਿਕੜੀ ਜਿਹੀ ਤੀ। ਚਲ ਕੋਈ ਨਹੀਂ, ਕਰ ਦਾਂਗੇ ਇਹਨੂੰ ਵੀ ਵਾਸ਼। ਦੇਖਦੇ ਹਾਂ ਜੀ ਅੱਜ ਧੁੱਪ ਨਿਕਲੀ, ਵੈਸੇ ਅੱਜ ਤਾਂ ਆਪਾਂ ਨੇ ਖਮਾਣੋ ਵੀ ਜਾਣਾ, ਤਾਂ ਕਰਕੇ ਫਿਰ ਇਹ ਦੇਖਾਂਗੇ ਨਾ। ਹਾਲਤ ਤੋਂ ਬੇਹਾਲਤ ਕਰੀ ਪਈ ਆ ਗੱਡੀ ਨੇ। ਤੇ ਇੱਧਰ ਆਪਾਂ ਨੇ ਬੁਲਟ ਪਰ ਦਿੱਤੀ ਆ ਚਾਦਰ, ਤੇ ਇੱਧਰ ਖੜਾ ਆਪਣਾ ਚੋਬਰ, ਇਹਦਾ ਵੀ ਬਸ ਥੋੜ੍ਹੀਆਂ ਲਾਈਟ ਜਿਹੀ ਟੁੱਟ ਗਈ। ਦੇਖਦੇ ਹਾਂ ਇਹਦੀ ਵੀ ਚੇਂਜ ਚੂੰਜ ਕਰ ਦੇਣੀ ਆਪਾਂ ਨੇ, ਦੂਈਆਂ ਲਾ ਦੇਣੀਆਂ, ਨਾਲੇ ਚਾਨਣਾ ਵੀ ਵੱਧ ਉਹਨਾਂ ਦਾ ਅਤੇ ਇਹਨਾਂ ਦਾ ਚਾਨਣਾ ਵੀ ਘੱਟ ਜਾਣਾ। ਚਲੋ ਠੀਕ ਹੈ ਜੀ। ਇੱਧਰ ਤੇ ਵੀ ਇੰਨਾ ਹੀ ਹਾਲ ਆ, ਇੱਧਰ ਜ਼ਿਆਦਾ ਥੋੜ੍ਹਾ ਜਿਹਾ। ਚਲੋ ਕੋਈ ਨਹੀਂ, ਧੋ ਧੋ ਦਾਂਗੇ। ਹਾਂਜੀ, ਤੇ ਆਪਾਂ ਨੇ ਕਰ ਲਈ ਕਾਰ ਸਟਾਰਟ ਤੇ ਚੱਲਦੇ ਹਾਂ ਹੁਣ ਖਮਾਣੋ ਨੂੰ ਆਪਾਂ। ਆਪਾਂ ਨੇ ਧੋਤੀ ਤਾਂ ਹੈ ਨਹੀਂ ਕਾਰ, ਵਾਸ਼ ਵਾਸ਼ ਨਹੀਂ ਕੀਤੀ ਆਪਾਂ, ਦੇਖੂਗੇ ਆਪਾਂ ਫੇਰ ਕਰ ਲਾਂਗੇ ਜੇ ਟਾਈਮ ਜਿਹਾ ਲੱਗ ਗਿਆ, ਨਹੀਂ ਫਿਰ ਆਪਾਂ ਧਵਾ ਲਿਆਉਂਗੇ ਨਾ। ਚਲੋ ਮਿਲਦੇ ਹਾਂ ਆਪਾਂ ਰਸਤੇ 'ਚ ਜਾ ਕੇ ਨਾ, ਠੀਕ ਹੈ ਜੀ। ਹਾਂਜੀ, ਤੇ ਆ ਗਏ ਆਪਾਂ ਹੁਣ ਘਰੇ, ਤੇ ਹੁਣ ਆਪਾਂ ਨੇ ਜਾਣਾ ਮਾੜਾ ਭਾਗੂ ਉਹਨਾਂ ਕੋਲ, ਫੋਨ ਆਇਆ ਤਾਂ ਉਹਨਾਂ ਦਾ, ਤੇ ਮੈਂ ਕਿਹਾ ਕਾਰ ਤਾਂ ਕਾਹਨੂੰ ਲੈ ਕੇ ਜਾਣੀ ਆ, ਤੇ ਆਪਾਂ ਬੁਲਟ ਹੀ ਲੈ ਚੱਲਦੇ ਹਾਂ, ਹੈ ਨਾ। ਤੇ ਹੁਣ ਕਰਦੇ ਹਾਂ ਬੁਲਟ ਦਾ ਕੱਪੜਾ ਤਾਰ ਤੂਰ ਕੇ ਸਟਾਰਟ ਕਰਦੇ ਹਾਂ। ਤਾਂ ਆਇਆ ਨਾ ਪੰਜ ਸੱਤ ਮਿੰਟ ਖੜਾ ਰਹੂਗਾ। ਇੱਦਾਂ ਦਾ ਲੁੱਕ ਚੈੱਕ ਕਰੋ, ਉੱਦਾਂ ਦਾ ਘੈਂਟ ਲੱਗਦਾ। ਨਵੇਂ ਬੁਲਟਾਂ ਦਾ ਤਾਂ ਹੋਰ ਕੁਛ ਕਰਤਾ ਇਹਨਾਂ ਨੇ, ਮੂਹਰੇ ਡਿੱਕ ਲਾਤੀ, ਪਿਛਲੀ ਲਾਈਟ ਵੀ ਵਾਲੀ ਵਾਲੀ ਲਾਈਟ ਵੀ ਚੇਂਜ ਕਰਤੀ, ਬਹੁਤ ਕਰਤਾ ਬੁਲਟ ਦਾ ਤਾਂ ਜੱਚਦਾ ਹੀ ਨਹੀਂ ਹੈਗਾ। ਮਹਿੰਗਾ ਵੀ ਬਹੁਤ ਜ਼ਿਆਦਾ ਕਰਤਾ ਅਤੇ ਉੱਦਾਂ ਵੀ ਹੁਣ ਜਚੇ ਨਾ, ਹੈ ਨਾ। ਚੱਲ ਮੋਟਾ ਮੋਟਾ ਜਿਹਾ ਸਾਫ਼ ਜਿਹਾ ਕਰ ਲੈਂਦੇ ਹਾਂ।
ਤੇ ਚੱਲਦੇ ਹਾਂ ਫਿਰ ਉਹ ਤੋਂ ਬਾਅਦ ਨਾ ਕਰਦੇ ਹਾਂ ਆਪਾਂ ਸਟਾਰਟ ਇਹਨੂੰ। ਹਾਂਜੀ, ਤੇ ਬੁਲਟ ਕਰਤਾ ਆਪਾਂ ਨੇ ਸਟਾਰਟ, ਤੇ ਆਹ ਚਿੱਬ ਪੈ ਗਿਆ। ਹੂੰ ਚਿੱਬ ਜਿਹਾ ਪੈ ਗਿਆ। ਚਲੋ ਕੋਈ ਨਹੀਂ, ਪਹਿਲਾਂ ਵੀ ਪਿਆ ਵਾ ਹੋਣਾ, ਮੈਂ ਧਿਆਨ ਨਹੀਂ ਦਿੱਤਾ ਕਦੇ। ਸਾਊਂਡ ਚੈੱਕ ਕਰੋ, ਹੈ ਗੱਲਬਾਤ। ਇਹੀ ਸਾਊਂਡ ਕਰਕੇ ਫਿਰ ਆਪਾਂ ਕਿਤੇ ਲੈ ਕੇ ਨਹੀਂ ਜਾ ਸਕਦੇ ਇਹਨੂੰ। ਜੇ ਸਾਊਂਡ ਦੇਖਣਾ ਤਾਂ ਫਿਰ ਕਿਤੇ ਜਾਣੇ ਜੋਗਾ ਨਹੀਂ, ਜੇ ਸਾਊਂਡ ਨਹੀਂ ਦੇਖਣਾ ਤਾਂ ਸਭ ਕਿਤੇ ਜਾ ਸਕਦੇ ਹਾਂ। ਇਹ ਲਾਈਟਾਂ ਵੀ ਖੜ੍ਹ ਗਈਆਂ, ਉਹ ਵੀ ਚੈੱਕ ਜਿਹੀਆਂ ਕਰਨੀਆਂ ਆਪਾਂ ਨੇ, ਦੇਖਦੇ ਹਾਂ ਕਰੂੰਗੇ ਕਿਸੇ ਦਿਨ। ਆ ਇੱਕ ਬਲਦੀ ਆ ਤੇ ਪਿਛਲੀ ਖੜ੍ਹ ਗਈ, ਕੋਈ ਨਹੀਂ ਇਹਨੂੰ ਕਰਾਂਗੇ ਸੈੱਟ ਜਿਹਾ। ਚਿੱਟੀ ਤਾਂ ਬਲਦੀ ਓ ਨਹੀਂ ਹੈਗੀ ਨਾ। ਚਲੋ ਕੋਈ ਨਹੀਂ, ਕਰਦੇ ਹਾਂ ਇਹਨੂੰ ਵੀ ਸੈੱਟ ਜੀਆਂ। ਜੇ ਖਰਾਬ ਹੋਈਆਂ ਤਾਂ ਨਵੀਆਂ ਲਾ ਦਾਂਗੇ, ਜੇ ਉੱਦਾਂ ਚੱਲ ਗਈਆਂ ਤਾਂ ਇਹੀ ਚਲਾ ਦਾਂਗੇ। ਥੋੜ੍ਹਾ ਜਿਹਾ ਚੈੱਕ ਜਿਹਾ ਕਰ ਕਰ ਲਾਂਗੇ, ਆਪੇ ਕਰ ਲੈਣੀਆਂ ਤਾਂ ਮਾੜੇ ਜੋੜ ਜੋੜ ਹਿੱਲ ਹਿੱਲ ਗਏ ਹੋਣੇ। ਬੰਦ ਕਰੇ ਜੇ ਚੱਲਦੀਆਂ ਸਾਰੀਆਂ, ਉੱਦਾਂ ਚੱਲਦੀਆਂ ਨਹੀਂ। ਆਹ ਦੇਖੋ ਹੁਣ ਬੰਦ ਕਰਤਾ ਨਾ ਆਪਾਂ ਨੇ ਬੁਲਟ, ਨਹੀਂ ਹੁਣ ਵੀ ਇੱਕੋ ਚੱਲਦੀ ਆ, ਜਿਹੜੀ ਉਹ ਚੱਲਦੀ ਆ। ਚਿੱਟੀ ਦਾ ਕੋਈ ਇੱਥੇ ਦੇ ਫਾਲਟ ਫੁਲਟ ਹੋ ਗਿਆ ਹੁਣ, ਤਾਰ ਤੂਰ ਹਿੱਲ ਗਈ ਹੋਣੀ ਚਿੱਟੀ ਦੀ। ਚਲੋ ਕੋਈ ਨਹੀਂ, ਕਿਸੇ ਦਿਨ ਵਿਹਲੇ ਟਾਈਮ ਕਰਕੇ ਦੇਖ ਲਾਂਗੇ ਆਪਾਂ। ਚਲੋ ਕਰ ਦਈਏ ਸਟਾਰਟ ਆਪਾਂ, ਹਨਾ। ਆਏਂ ਆ ਪੰਜ ਦਸ ਮਿੰਟ ਖੜ੍ਹ ਜੂਗਾ ਸਟਾਰਟ, ਫਿਰ ਉਹ ਤੋਂ ਬਾਅਦ ਚੱਲਦੇ ਹਾਂ। ਸਪੀਕਰ ਵੀ ਦੇਖਦੇ ਹਾਂ, ਚੇਂਜ ਜਿਹਾ ਕਰ ਦੇਣਾ, ਪਟਣੇ ਵਾਲਾ ਹੋ ਗਿਆ, ਖਰਾਬ ਜਿਹਾ ਹੋ ਗਿਆ ਉਰੇ ਤੇ। ਦੇਖਦੇ ਹਾਂ ਸ਼ੇਰ ਸ਼ੂਰ ਦਾ ਦੇਖਾਂਗੇ ਜਾਂ ਕੁਛ ਹੋਰ ਘੈਂਟ ਜਿਹਾ ਨਾ। ਹਾਂਜੀ, ਤੇ ਆਪਾਂ ਬਸ ਪੁੱਜ ਚੱਲੇ, ਤੇ ਤੁਰਦੇ ਹੋਏ ਬਲੌਗ ਬਣਾ ਨਹੀਂ ਹੋਇਆ ਕਿਉਂਕਿ ਮਾੜਾ ਜਿਹਾ ਫੋਨ 'ਚ ਆਇਆ ਵਾ ਸੀਗਾ, ਹਨਾ। ਤੇ ਆਪਾਂ ਪੁੱਜ ਚੱਲੇ ਬਸ, ਤੇ ਮਿਲਦੇ ਹਾਂ ਆਪਾਂ ਅੱਗੇ ਜਾ ਕੇ।
ਲੋ ਜੀ, ਮੀਂਹ ਕਰਕੇ ਖੇਤਾਂ 'ਚ ਗਿੱਲਾ ਹੋਇਆ ਵਾ, ਤਾਂ ਕਰਕੇ ਟਰਾਲਾ ਦਬ ਗਿਆ। ਟਰੈਕਟਰ ਹੋਰ ਮੰਗਾਇਆ ਇੱਕ। ਇੱਧਰ ਚੋਬਰ ਖੜਾ ਦਵਿੰਦਰ ਵਾਲਾ। ਦੇਖਦੇ ਹੁਣ ਆ ਜਾਵੇ ਟਰੈਕਟਰ ਫੇਰ। ਟਰਾਲਾ ਦਬਿਆ ਵਾ ਤੇ ਟਰੈਕਟਰ ਨੇ ਵੀ ਟੋਹੇ ਮਾਰਤੇ ਗਿੱਲੇ ਕਰਕੇ।
ਜੇ ਨਹੀਂ ਲੰਘਦਾ ਫਿਰ ਮੇਰਾ ਖਿਆਲ ਤਾਂ ਲੰਘ ਜਾਣਾ ਹੈ, ਇਹਦੇ ਲੱਗੀ ਨਹੀਂ ਤੇਰੇ ਵਾਲੀ ਛਤਰੀ ਹੈ। ਮਾੜਾ ਤੂੰ ਇੱਧਰ ਨੂੰ ਕਰ ਲਈ, ਉਹਨੇ ਛਤਰੀ ਕਰਕੇ ਨਾ ਰਿਹਾ ਹੁਣ ਤਾਂ। ਤੇਰਾ ਟਰੈਕਟਰ ਵੀ ਤਾਂ ਉਰੇ ਨੂੰ ਲੰਘਿਆ। ਹੂੰ
ਉਹ ਹਰਪੀ ਚਾਚੇ ਵਾਲਾ ਹੁਣੇ,
ਬਿੱਲੇ ਦਾ ਪੇਟ ਨਹੀਂ
ਹਰਪੀ ਚਾਚਾ ਵੀ ਲੰਘਿਆ, ਉਹ ਡੋਲੂ ਕਰਾ ਕੇ ਛੱਡਣ।
ਹੈ।
ਹਰਪੀ ਚਾਚਾ ਵੀ ਲੰਘਿਆ ਬਹੁਤ ਵਾਲ ਨੂੰ ਇਹ।
ਹੋਰ ਹੈਂ ਤੇ ਮੂਹਰੇ ਨੂੰ ਕੱਢ ਲਿਆ ਉਹਨੇ। ਹਰਪ੍ਰੀਤ ਨੂੰ ਕਰਾਂ ਫੋਨ। ਨਹੀਂ
ਮਤਲਬ ਦੱਲੇ ਅੰਕਲ ਆਉ ਨਹੀਂ ਜਾਂਦਾ, ਮਤਲਬ ਤੇਲ ਪਾਉਣ ਗਏ ਆ ਸ਼ਾਇਦ ਪੰਪ ਪਰ ਨੂੰ ਉਹ।
ਹੈਂ ਹਾਂ ਹਾਂ ਅੱਗੇ ਨੂੰ ਕੱਢ ਲਿਆ
ਹਰਪੀ ਚਾਚਾ ਲੰਘਿਆ ਹੁਣੀ, ਡੋ ਸੁੱਖੇ ਦਾ ਡੋਲੂ ਕਰਾ ਲੈ ਕੇ ਗਿਆ ਤਾ ਉਹ।
ਪਿੰਡ ਕਨੀ ਨੂੰ। ਹਾਂ
ਹਾਂ ਜੀ, ਹੁਣੀ ਗਿਆ।
ਉਹ ਵੀ ਤਵੀਆਂ ਦੀਆਂ,
ਡੋਲੂ ਕਰਾ ਤਾਂ ਕੱਲ ਲੈ ਕੇ ਗਿਆ ਉਹ ਪਾ ਕੇ ਤਵੀਆਂ ਦੀਆਂ।
ਉਹ ਹੁਣ ਤਵੀਆਂ ਦੀਆਂ। ਮਾਮਾ ਉਹ ਵੀ ਤਾਂ ਮਾਮਾ।
ਹੂੰ
ਉਹ ਪੁੱਛ ਲੈਂਦੇ ਆ ਵਿੱਚ। ਉਹ ਕੱਢੀ ਟੋਚਨ ਕਢਾ ਦੀ।
ਉਹ ਮਗਰ ਜਾਏਗੀ।
ਆ ਯਾਰ ਵੀ ਪਿੱਛੇ ਵਲੌਗ ਬਣਾ ਕੇ ਆਈਏ, ਮੜਾ ਦੱਸ ਬੋਲ ਕੇ ਵੀ ਕਿਆ ਹੋਇਆ ਕਿਆ ਨਹੀਂ। ਹਾਂ, ਕਿਆ ਹਾਲ ਆ?
ਵਧੀਆ। ਟਰੈਕਟਰ ਟਰੈਕਟਰ ਨਾਲ ਇਹ ਸਾਰਾ ਵਿੰਗਾ ਹੋ ਗਿਆ ਵਿੱਚ ਪਾਇਆ ਹੈ, ਵਿੰਗਾ ਹੋ ਗਿਆ।
ਖੋਲਿਆ ਨਹੀਂ ਜੀ? ਖੋਲਿਆ ਨਹੀਂ ਹੈਗਾ।
ਹੁਣ ਝੂਟਾ ਟਰੈਕਟਰ ਨਾਲੇ ਮਾਰਦੇ ਆ,
ਤੇ ਪੈਨ ਵਿੰਗੀ ਹੋ ਗਈ।
ਤਿੰਨ ਸਾਲੀ ਨਾ ਨਿਕਲਦੀ ਹੈ ਕਿਸੇ ਪਾਸੇ। ਇਹ ਟੋਚਨ ਬਿਨਾ ਹੈ ਹੈ ਮਾੜੀ ਜੀ ਹੋਆ ਤਾਂ ਹੀ ਤਾਂ ਅਸੀਂ ਕਹਿੰਦੇ ਟਰੈਕਟਰ ਨੇ ਝੂਟਾ ਮਾਰਿਆ ਨਾ ਇਹਨੇ, ਉਹ ਨਿਕਲ ਜਾ
ਲੱਗੀ ਵੀ ਮਾੜੀ ਜਿਹੀ ਹੋਈ ਹੋਆ, ਲੱਗੀ ਵੀ ਮਾੜੀ ਹੋਈ ਹੋਆ ਥੱਲੇ। ਲੈ।
ਆਦਾ ਗਿੱਲੇ ਕਰਕੇ ਦਬ ਗਿਆ, ਨਹੀਂ ਤਾਂ ਟਰੈਕਟਰ ਗੱਲਾ ਹੀ ਕੱਢ ਲੈਂਦਾ ਨਾ ਉਰੇ ਤੇ ਜੀ।
ਜਾਣਾ। ਹਾਂ ਹਾਂ, ਕੱਲਾ ਹੀ ਕੱਢ ਲੈਂਦਾ। ਟਰੈਕਟਰ ਦੀ ਜਾਨ ਤਾਂ ਬਥੇਰੀ ਆ।
ਕਿੱਥੇ ਮੋਰਿੰਡੇ ਮਿੱਲ ਲੈ ਕੇ ਜਾਣਾ ਜੀ?
ਹਾਂ ਹਾਂ, ਖੇਤ ਵੀ ਗਿੱਲਾ ਏ, ਖੇਤ ਗਿੱਲਾ ਜਾ
ਖੇਤ ਗਿੱਲਾ ਤਾਂ ਹੀ ਤਾਂ ਟਰੈਕਟਰ ਟੋਹੇ ਜੇ ਮਾਰਦਾ, ਟਰਾਲੀ ਦਬਦੀ ਆ ਨਾ।
ਦੂਆ ਟਰੈਕਟਰ ਆ ਗਿਆ, ਤੇ ਦੂਆ ਟਰੈਕਟਰ ਆ ਗਿਆ।
ਤੀਆ ਟਰੈਕਟਰ ਵੀ ਪੁੱਜ ਗਿਆ ਜੀ ਉਧਰ ਦੱਲੇ ਅੰਕਲ ਵਾਲਾ ਫਾਰਮ ਟਰੈਕ।
ਇਹ ਕੀ ਪਤਾ ਨਹੀਂ
ਆ ਵੀ ਪਿੱਛੇ ਰਹੀ।
ਟਰੈਕਟਰ ਪਾਉਂਦਾ।
ਹੂੰ
ਮਿਲੋ ਜੀ ਅੰਕਲ ਨੂੰ।
ਲਓ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਨਿਕਲਿਆ ਨਹੀਂ, ਬਣੀ ਨਹੀਂ ਕੋਈ ਗੱਲ ਗੱਲ ਹੈ।
ਨਹੀਂ, ਹੁਣ ਲਾਉਂਗੇ ਤਿੰਨ ਟਰੈਕਟਰ ਤੁਹਾਡੇ ਵਾਲੇ ਨਾਲੇ ਬਣਨੀ ਦੀ ਗੱਲ।
ਉਹ ਫੋਰ ਬਾਈ ਫੋਰ ਗੱਲ ਬਣਦੀ ਗੱਲ, ਫੋਰ ਬਾਈ ਫੋਰ ਗੱਲ ਗੱਲ ਬਣਦੀ ਆ। ਮੈਂ ਦੇਖਿਆ ਕਮਲਜੀਤ ਵਾਲਾ। ਹਾਂ ਚੱਲ ਫੋਰ ਜਾਂ ਵੇਖਦੇ ਆ। ਨਹੀਂ, ਫੋਰ ਬਾਈ ਫੋਰ ਦਾ ਬਹੁਤ ਫਰਕ ਆ।
ਅੱਛਾ ਜੀ,
ਦੇਖਿਆ ਆਪਾਂ ਨੇ ਕੱਲ ਵੀ ਆਪਣੀ ਬੱਸ ਗਈ ਸੀਗੀ ਤੇ ਫੋਰ ਬਾਈ ਫੋਰ ਦਾ ਵਾਕਈ ਫਰਕ।
ਅੱਛਾ ਜੀ। ਕਿਹੜਾ ਉਹ ਹਾਲੈਂਡ ਜੀ ਤੇਜ਼ ਨਾਲ?
ਨਾ, ਉਹਦੇ ਵਾਲਾ ਪਾਇਆ ਤਾਂ ਕਮਲਜੀਤ ਵਾਲਾ।
ਅੱਛਾ ਜੀ।
ਫੋਰ ਬਾਈ ਫੋਰ ਜ਼ਰੂਰੀ ਆ। ਅੱਛਾ ਜੀ, ਜੰਗਲ ਵਾਲਾ।
ਕੋਈ ਨਹੀਂ ਦਵਿੰਦਰ, ਹਜੇ ਚਾਰ ਪੰਜ ਸਾਲ ਤੱਕ ਬਾਪੂ ਦੀ ਰੀਝ ਪੂਰੀ ਕਰਦੀ ਹੈ ਫੋਰ ਬਾਏ ਫੋਰ ਦੀ।
ਲਿਆ ਉਰੇ ਪਾ ਤੂੰ ਇੱਧਰ।
ਲਓ ਜੀ, ਪਹੁੰਚੇ ਆ ਫਾਰਮ ਟਰੈਕ।
ਚੱਲ ਆ ਚੱਲੀਏ ਫਿਰ, ਬੰਦ ਕਰ ਦੋ ਮਾੜਾ।
ਇਹ ਦੇਖ ਲਈ ਸੈਂਪਲ ਉਹਨਾਂ ਦੇ, ਪੁੱਛ ਲਈ ਚਾਚਾ ਸੈਂਪਲ ਉਹਨਾਂ ਦਾ, ਪੁੱਛ ਲਈ ਉੱਥੇ ਨਾ ਕਿਤੇ ਖਾਵੇ
ਉਹ ਆਏ, ਤੂੰ ਨਾਲ ਚੱਲ ਮਾੜਾ ਜਾ।
ਚੱਕ ਲਿਓ ਤੁਸੀਂ ਘਰ ਤੇ, ਨਹੀਂ ਆਪਣੇ ਘਰ ਤੇ ਚੱਕ ਲਿਆਓ।
ਉਹ ਤੂੰ ਆ ਚੱਲੀਏ, ਉਹ ਤੂੰ ਆ ਤਾਂ ਸਹੀ।
ਆਪਣਾ ਘਰੇ ਆਪਣੇ ਨਾਲ ਚੱਕ ਲਿਆ ਟੋਜਨ ਇਹਨਾਂ ਖਾਸ ਨਹੀਂ ਕੋਈ ਹੋਵੇ ਜਾਣੀ ਉੱਥੇ ਤਾਂ ਹੁਣ ਪੁੱਛਣਾ ਪੈਣਾ, ਕਿਆ ਪਤਾ ਉੱਥੇ ਰੱਖਿਆ ਉਹਨੇ, ਕਿੱਥੇ ਰੱਖਿਆ ਕਿੱਥੇ ਨਹੀਂ।
ਹੈਂ, ਉਹ ਸਾਲਾ ਲੰਬਾ ਬਹੁਤ ਆ।
ਅਮਰ ਦੇ ਟਰੈਕਟਰ ਪਤਾ ਕੱਲ।
ਲਓ ਜੀ, ਟਰੈਕਟਰ ਇੱਕ ਹੋਰ ਪੁੱਜ ਚੁੱਕਿਆ ਮੈਸੀ। ਇੱਕ, ਦੋ, ਤਿੰਨ, ਚਾਰ। ਲਓ ਜੀ, ਪੈ ਗਿਆ ਟੋਚਨ। ਪਾ ਹੁਣ ਮੂਹਰੇ ਹੋ ਕੇ ਟੋਚਨ, ਤੂੰ ਪਿੱਛੇ ਹਟ ਗਿਆ।
ਪਾਤਾ।
ਹਾਂ, ਬੋਰਡ ਦਾ ਪਾ ਲੈ ਯਾਰ। ਠੰਡ ਨਹੀਂ ਲੱਗਦੀ ਕਾਹਦੇ?
ਨਹੀਂ।
ਜਮਾ ਵੀ ਨਹੀਂ। ਸਾਈਡ ਹੋ ਜਾ ਜਾਂ ਪਿੱਛੇ ਹੋ ਜਾ।
ਲੋ ਜੀ, ਗੜਕ ਲੱਗੀ ਆ ਹੁਣ ਵੱਜਣ, ਨਿਕਲ ਗਿਆ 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 ਗਿਆ, ਉਹ ਗਿਆ ਗਿਆ।
ਰਹਿਣ ਦੇ।
ਉਹ ਤੋੜਨਾ ਗਿੱਲਾ ਨਹੀਂ ਕਿੱਲਾ।
ਉਹ ਦੋ ਰੇਲ ਕੱਢ ਲੈਣਾ, ਇੱਕ ਕੱਢ ਲੈਣਾ।
ਹੁਣ ਇਹਨਾਂ ਦੇ।
ਹੁਣ।
ਨਿਕਲ ਗਿਆ ਬਾਈ, ਕੰਮ ਫਤਿਹ ਹੋ ਗਿਆ।
ਉਹ ਆਏ ਦਾ ਵੀ ਤਿੰਨ ਵਾਰ ਰੱਖਦੇ ਅਸੀਂ ਕੁੱਤੇ ਨਾਲ ਲੱਗ ਜਾਂਦੇ। ਬੈਲਟ ਲਿਆਇਆ ਹੋਇਆ ਬੈਲਟ ਬਹੁਤ ਕੰਮ ਆਇਆ। ਉਹ ਇਹ ਇੱਕ ਕਹਿੰਦੇ ਥੱਲੇ ਲਿਆਉਣਾ ਹਾਂ, ਦੋ ਹੈਗੇ ਤੇ ਥੱਲੇ ਕਹਿੰਦਾ ਮੇਰਾ ਲੱਭਿਆ ਹੀ ਨਹੀਂ ਦੋ ਤਿੰਨ।
ਉਹ ਤੇਰੇ ਕੋਲ ਆਇਆ ਤਾਂ ਹੀ ਪੁੱਛਿਆ ਤਾਂ ਮੈਂ ਤੈਨੂੰ।
ਉਹ ਮੈਂ ਦੋ ਹੈਗੇ ਆ, ਉਹ ਦੱਲੇ ਦਾ ਵੀ ਆ ਗਿਆ ਟਰੈਕਟਰ।
ਮੈਂ ਕਹਿੰਦਾ ਜ਼ਰੂਰੀ ਫਸਣਾ ਚਾਹੀਦਾ ਇੱਕ ਅੱਧਾ ਟਰੈਕਟਰ, ਐ ਰੌਣਕ ਜੀ ਹੋ ਜਾਂਦੀ ਹੈ ਹਨਾ, ਬੰਦੇ ਇਕੱਠੇ ਹੋ ਜਾਂਦੇ ਆ, ਗੱਲਬਾਤ ਕਰਨ ਲੱਗਦਾ।
ਚਲੋ ਠੀਕ ਹੈ, ਧੰਨਵਾਦ
ਜਾਣਾ ਹੁਣ
ਜਾਓ ਜੀ। ਬਾਕੀ ਗੱਲ ਬਾਈ ਵਧੀਆ ਵਧੀਆ।
ਅੱਗੇ ਦੇਖਣ ਤਾਂ ਰਾਜੂ ਨਾਲ ਟਰੈਕਟਰ ਸਾਰੇ ਦੇ ਸਾਰੇ ਜ਼ਮੀਨ 'ਚ ਪੈ ਜਾਂਦੇ, ਸਾਰੇ ਛਤਰੀ ਸਮੇਤ ਨਿਕਲ ਜਾਂਦੇ।
ਹੋਰ
ਮੈਂ ਤਾਂ ਵੀ ਕਰਨੇ ਰੱਖਣ ਆਉਂਦੇ ਸਟਾਰਟਿੰਗ ਜ਼ਮੀਨ ਦਾ ਕੋਈ ਹੈਗਾ ਭਰਨਾ ਨਹੀਂ ਰਾਜ ਟਰੈਕਟਰ
ਠੀਕ ਹੈ,
ਮੈਂ ਕਿਹਾ ਟਰੈਕਟਰ ਸਾਰੇ ਥੱਲੇ ਤਾਂ ਛਤਰੀ ਸਮੇਤ
ਜੇ ਕੱਲ ਨੂੰ ਮੈਂ ਕਹੂੰ ਤਾਂ ਕੱਲ ਨੂੰ ਦੇ ਤੂੰ ਤਾਂ ਸਾਲੇ ਦੇ ਪੈਸੇ ਲੈ ਕੇ ਆਉਣਾ
ਇਹਨਾਂ ਨਾਲ ਥੱਲੇ ਉੱਤਰ ਜਾਂਦੇ ਸਾਲੇ ਟਰੈਕਟਰ।
ਪੈਸੇ ਕਰੀ ਜਾਂਦੇ ਇਹਨਾਂ ਨੂੰ ਪੈਸੇ ਨਹੀਂ ਮਿਲਣੇ ਕੋਲ।
ਇਹਨੇ ਕੋਈ ਕੋਈ ਮਰਾਈ ਜਾਣਾ ਮਰਾਈ ਜਾਣਾ, ਨਹੀਂ ਦਿੰਦੇ। ਮੈਂ ਕਹਿੰਦਾ
ਅਗਲਾ ਬੰਦਾ ਹੁਣ ਸਾਈਡ ਨੂੰ ਕਰਕੇ
ਵੜਕ ਕਰੋ ਚੈੱਕ ਫੋੜ ਦੀ, ਐਨ ਫੋੜ ਵਾਂਗੂ ਵੜਕ ਮਾਰਦਾ ਵੀ ਹਨਾ।
ਹੁਣ ਤਾਂ ਭੀੜ ਉਹ ਉਹ ਵੀ ਰਹਿ ਜੂ।
ਹਾਂ ਦੇਖ ਸੱਚੀ।
ਕਰੀ ਹੈਗੀ ਕਹਾਂ ਉਹ ਕੱਖ ਬਾ ਕੱਖ ਪੈ ਪੈ ਖੜੇ ਉਹ ਖੜਾ ਜਿਹਨੂੰ ਨਹੀਂ
ਚਲੋ ਠੀਕ ਆ, ਥੱਲੇ ਕੱਢ ਤੂੰ ਵੀ ਆਇਆ ਨਾ, ਅਸੀਂ ਇੱਥੇ ਬੈਕ ਲਾਉਣੀ ਆ।
ਆ ਚਾਬੀ ਦੇ
ਆਜੋ ਵੀਰੇ ਆਜੋ, ਚੱਲੀਏ।
ਕਰਦੇ ਕਰਦੇ
ਤੁਸੀਂ ਕੱਢ ਲਓ ਪਹਿਲਾਂ ਗੱਡੀ, ਉਹ ਕੱਢ ਲੈਣੀ ਰੇੜੀ ਤੋਂ।
ਹਾਂਜੀ ਹਾਂ।
ਅਸੀਂ ਤਾਂ ਇੱਥੇ ਹੀ ਲਾਉਣੀ ਬੈਕ ਆ, ਇੱਧਰ ਨੂੰ ਕਰਕੇ ਐਂ ਲਾ ਦੇਣੀ।
ਅੱਛਾ ਜੀ।
ਕਰੋ ਜੀ।
ਲਓ ਜੀ, ਇੱਧਰ ਮੁੰਡੇ ਕਰ ਰਹੇ ਆ ਸੇਵਾ ਦੁੱਧ ਦੀ ਤੇ ਸ਼ਹੀਦ ਸਿੰਘਾਂ ਪਰ ਉਹ ਲੱਗੀ ਵੀ ਆ, ਲੜੀ ਚੱਲਦੀ ਆ ਇੱਥੇ। ਦਸ ਫਰਵਰੀ ਨੂੰ ਭੋਗ ਹੋਣਾ ਪੈਂਦਾ ਹੁੰਦਾ, ਦਸ ਫਰਵਰੀ ਨੂੰ ਬਰਸੀ ਹੁੰਦੀ ਆ। ਮੈਂ ਦੇਖ ਲੈ ਲਾਈਟਾਂ ਪੁਆਇੰਟ ਪੁਆਇੰਟ ਉੱਪਰ ਬਲਦੀਆਂ। ਤੇ ਚਲੋ ਆਪਾਂ ਵੀ ਮੱਥਾ ਟੇਕ ਲੈਂਦੇ ਆ ਨਾ।
ਮਜ਼ਾ ਮਜ਼ਾ।
ਹਾਂਜੀ, ਤੇ ਆਪਾਂ ਉਧਰ ਸ਼ਹੀਦ ਸਿੰਘਾਂ ਤੋਂ ਆ ਗਏ ਸੀਗੇ ਇੱਧਰ, ਤੇ ਹੁਣ ਆਪਾਂ ਕਰ ਰਹੇ ਹਾਂ ਵੇਟ ਮੰਡ ਨੂੰ ਜਾਣੇ ਦੀ। ਬੰਦੇ ਇਕੱਠੇ ਨਹੀਂ ਹੋ ਰਹੇ ਹਲੇ
ਉਹ ਤਾਂ ਮੌਕੇ ਤੇ ਹੀ ਆਉਂਦੇ ਨੇ, ਜਦ ਨੂੰ ਆਉਣ ਦਾ ਟਾਈਮ ਹੋ ਜਾਣਾ।
ਤੇ ਬੰਦੇ ਨਹੀਂ ਇਕੱਠੇ ਹੋ ਰਹੇ। ਤੇ ਇੱਧਰ ਆ ਚੋਬਰ ਵੱਲ ਹੋ ਗਈ ਪਾਰਟੀ, ਨਿਊ ਸ਼ੂ
ਨਵੇਂ ਪਵਾ ਤੇ ਫੋਰਚੂਨਰ ਨੂੰ ਬੂਟ ਰਕਾ।
ਬੂਟ ਰਗਾਨੇ।
ਦੂਜਿਆਂ ਨੂੰ ਕਿਆ ਹੋ ਗਿਆ ਤਾਂ ਕਾਸ ਕੁਸ ਗਿਆ
ਤਾਰਾਂ ਨਿਕਲਣ ਲੱਗੀਆਂ ਗੱਬੇ ਦੇ।
ਤਾਰ ਨਿਕਲ ਗਈ ਥੋੜੀਆਂ,
ਉਹ
ਯਾਰ ਬਹੁਤ ਛੇਤੀ।
ਪਤਾ ਨਹੀਂ ਕਿਆ ਉਹ ਆ, ਪਤਾ ਅੱਗ ਲੱਗਦਾ ਇਹਨੂੰ ਤਾਂ ਕਰਕੇ ਆ।
ਹੂੰ ਲੱਗਦਾ ਉੱਪਰ ਨਹੀਂ, ਕਾਹਨੂੰ ਲੱਗਦਾ ਯਾਰ, ਫਰਕ ਆ ਯਾਰ।
ਹਾਂ, ਉਹ ਉਹਨਾਂ ਨੇ ਨਿਕਲਿਆ ਸੈਂਟਰ ਚੋਂ ਆ।
ਉਹ ਨੂੰ ਉਹ ਤਾਂ ਲੱਗਦੇ ਨਹੀਂ ਕਿਤੇ ਵੀ,
ਯਾਰ ਇਹ ਵੀ ਨਹੀਂ ਲੱਗਦੇ।
ਉਹ ਲੱਗਦੇ ਆ ਇਹ ਇਹ ਤਾਂ ਇਹਦੇ ਨਾਲ
ਲੱਗਦੇ ਆ, ਲੱਗਦੇ ਆ।
ਨਹੀਂ
ਲੱਗਦੇ ਆ ਮੰਨ
ਹਾਂ
ਅੱਛਾ ਵਿੱਚ ਅੰਦਰ ਲੱਗਦੇ
ਹਾਂ
ਹਾਂ ਹਾਂ, ਉੱਪਰ ਨਹੀਂ, ਅੰਦਰੋਂ ਲੱਗਦੇ।
ਆ, ਮੈਂ ਕਿਤੇ ਉੱਪਰ ਲੱਗਦੇ ਆ।
ਉਹਦਾ ਯਾਰ ਇਹਦੇ ਨਾਲ
ਫਿਰ ਤਾਂ ਇਹ ਵੀ ਘਸ ਜਾਣੇ ਛੇਤੀ ਉਹ।
ਪਰ ਜਿਹੜਾ ਉਹ ਜਿਹੜਾ ਫਟਿਆ ਨਾ, ਉਹ ਮਤਲਬ ਆ ਸੈਂਟਰ 'ਚੋਂ ਹੋਇਆ, ਪਤਾ ਨਹੀਂ ਕਿਵੇਂ ਨਿਕਲ ਗਿਆ, ਸਮਝ ਨਹੀਂ ਆਈ ਗੱਲ ਉਹ
ਹੂੰ
ਉਹ ਗੱਬੇ ਕਸਾਈ ਜ਼ਿਆਦਾ ਹੋ ਗਈ, ਗੱਬੇ ਕਸਾਈ ਜ਼ਿਆਦਾ ਹੋ ਗਈ ਟਾਇਰਾਂ ਦੀ।
ਕਿਵੇਂ।
ਯਾਰ ਕਿਵੇਂ ਗੱਬੇ ਕਸਾਈ ਹੋ ਗਈ ਜ਼ਿਆਦਾ,
ਹਾਂ, ਕਿਵੇਂ ਹੋਈ ਸਮਝ ਨਹੀਂ ਆਈ ਗੱਲ।
ਐਦਾਂ ਥੋੜੀ ਹੋ ਜੂਗੀ ਗੱਬੇ ਯਾਰ।
ਰੋਡ ਪਰ ਜਾਂਦਾ ਵੀਰਾ, ਦੂਰ ਨੂੰ ਜਾਂਦਾ, ਢਾਈ ਸੌ ਕਿਲੋਮੀਟਰ ਜਾਂਦਾ।
ਉਹ ਨਹੀਂ ਯਾਰ ਸਾਈਡਾਂ ਦਾ ਮੰਨਿਆ ਵੀ ਸਾਈਡਾਂ ਦੀ ਛੇਤੀ ਘਸਾਈ ਹੋ ਗਈ।
ਉਹੀ ਤਾਂ ਗੱਲ ਆ, ਉਹ ਤਾਂ ਸੈਂਟਰ ਤੋਂ ਹੋਇਆ, ਉਹ ਤਾਂ ਤਾਰ ਨਿਕਲ ਗਈ ਸੀ ਉਹਦੀ ਤਾਰ।
ਵਜਨ ਕਰਕੇ ਹੋ ਗਿਆ ਉਹਦਾ,
ਲੈ
ਹਾਂ ਹਾਂ
ਹੂੰ ਵਜਨ ਕਰਕੇ ਹੋ ਗਿਆ।
ਮਾਨੂੰ ਸਾਲੇ ਦੇ ਰੱਖ ਲਾ
ਉਹ ਲੈ,
ਨਹੀਂ ਆਹ ਚੀਜ਼ ਹੋ ਸਕਦੀ ਆ।
ਲੈ,
ਉਹ ਵਜਨ ਕਰਕੇ ਹੋਇਆ ਨਾ ਭਰਾਵਾ।
ਉਹ ਨਹੀਂ ਉਹ ਹੋ ਸਕਦੀ।
ਹੋ ਹੀ ਨਹੀਂ ਸਕਦਾ, ਇੱਕੋ ਟਾਇਰ ਹੋਊਗਾ।
ਉਹ ਲੈ, ਉਹ ਯਾਰ ਦੋਏ
ਅੱਛਾ ਇੱਕ
ਦੋ ਆ ਨਹੀਂ ਹੋਇਆ, ਇੱਕ।
ਹੋਏ, ਉਹ ਦੂਆ ਵੀ, ਉਹ ਦੂਆ ਵੀ ਹੋ ਗਿਆ ਤਾਂ।
ਉਹ ਯਾਰ ਅੱਜ ਚੈੱਕ ਕਰ, ਇੱਕ ਹੋਇਆ, ਦੂਆ ਨਹੀਂ ਹੋਇਆ ਸੀਗਾ।
ਉਹ ਯਾਰ ਤੈਨੂੰ ਨਹੀਂ ਪਤਾ ਕੁਛ ਵੀ ਯਾਰ, ਤੂੰ
ਅੱਜ ਚੈੱਕ ਕਰਿਆ ਟਾਇਰ,
ਉਹ ਨਹੀਂ ਯਾਰ,
ਰਹਿਣ ਦੇ, ਉਹ ਰਹਿਣ ਦੇ ਯਾਰ ਤੂੰ,
ਉਹੀ ਫੁਕਰੀ ਮਾਰ ਲਾ।
ਦੋਏ ਦੇਖੀ।
ਉਹ ਤੂੰ ਰਹਿਣ ਦੇ ਯਾਰ, ਤੈਨੂੰ ਨਹੀਂ ਪਤਾ।
ਉਹ ਲੈ,
ਇੱਕੋ ਟਾਇਰ ਹੋਇਆ, ਮੰਨ ਮੇਰੀ ਗੱਲ।
ਉਹ ਦੂਏ ਚ ਵੀ ਨਿਕਲੇ ਉਹਦੇ ਆ, ਪਰ
ਉਹ ਉਹਨਾਂ ਨਹੀਂ ਹੋਇਆ, ਇੱਕ ਜ਼ਿਆਦਾ ਹੋਇਆ।
ਲੜ ਪੋ ਲੜ ਪੋ, ਜਿਹੜਾ ਜਿੱਤੇ ਉਹਦੀ ਗੱਲ ਸਹੀ।
ਅੱਛਾ, ਮੈਂ ਪਿੰਡ ਦੀ ਗੱਲ ਆਪਾਂ ਨਹੀਂ,
ਜਿਹੜਾ ਜਿਹੜਾ ਆਹ ਚਾਰਜਰ ਚ ਕੀ ਫਿਰਦਾ ਨਾਲੇ ਐਡਾ ਤੂੰ।
ਇਹਦਾ ਪੱਕਾ, ਇਹਦਾ ਰੋਜ਼ ਦਾ ਕੰਮ ਆ।
ਉਹ ਇਹਦਾ ਘਰਾਂ ਰੱਖ ਕੇ ਆਉਣਾ, ਇਹਦਾ ਘਰਾਂ ਰੱਖ ਕੇ ਆਉਣਾ, ਘਰਾਂ ਰੱਖ
ਆਹਾਂ ਕਿੱਥੇ ਚੱਕ ਲੈ ਗਿਆ?
ਜਦ ਗੁਰਦੁਆਰੇ ਬਹਿਣਾ, ਇਹਦਾ ਚਾਰਜ ਨਾਲ ਲੱਗਣਾ।
ਘਰ ਤੇ।
ਘਰ ਤੇ ਚੱਕ ਲਿਆ ਆ। ਮੈਂ ਕਿੱਥੇ ਰੱਖਣ ਚੱਲਿਆ, ਕਹਿੰਦਾ ਘਰ। ਫਿਰ ਲੈ ਕੇ ਕਾਹਤੇ ਆਇਆ?
ਉਹ ਇੱਕ ਨੰਗਿਆ ਵਾ ਜੇਬ ਚ ਪਾ ਕੇ
ਇਹ ਬਿਜਲੀ ਬਚਾਉਂਦਾ ਹੁਣ ਆਪਣੇ।
ਕਦੇ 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 ਕਾਜੂ ਬਦਾਮ ਜ਼ਿਆਦਾ ਚੜ ਜਾਂਦੇ ਦਿਮਾਗ ਨੂੰ।
ਸਹੀ ਗੱਲ ਆ।
ਜਗਾੜ ਦੇ ਲੱਗਿਆ ਕਰਿਆ ਹੋਇਆ
ਹਾਂ ਟੇਪ ਮਾਰੀ ਵੀ ਸਦਾ ਹੀ ਆ ਤੂੰ।
ਪਤਾ। ਉਹ ਜਦ ਪਲੱਗ ਹੀ ਲਾਉਂਦੇ ਆ, ਆਹ ਇੱਥੇ ਗੈਪ ਆ ਜਾਂਦਾ ਉੱਪਰ, ਐ ਚੱਕ ਹੋ ਜਾਂਦਾ ਤੇ ਤਾਂ ਕਰਕੇ ਮੈਂ ਉਹ ਲਾਉਂਦਾ ਟੇਪੀ ਲਾ ਕੇ।
ਅੱਛਾ ਚੱਲ ਸਹੀ ਆ, ਕਰ ਲੈ ਯਾਰ ਫੋਨ ਉਹਨਾਂ ਨੂੰ ਤੇ ਚੱਲਦੇ ਆਂ ਆਪਾਂ ਮੰਡ ਨੂੰ ਫਿਰ, ਤੇ ਮਿਲਦੇ ਆਂ ਆਪਾਂ ਮੰਡ ਜਾ ਕੇ।
ਅਮਨ ਨੂੰ ਕਰ ਲੋ ਜੇ ਆਉਂਦਾ।
ਮੈਨੂੰ ਲਾ।
ਹਾਂਜੀ ਤੇ ਆਪਾਂ ਚੱਲੇ ਮੰਡ ਨੂੰ, ਤੇ ਨਾਲ ਵਾਲੇ ਬੰਦੇ ਵੀ ਨਾਲੇ ਆ, ਪਿੱਛੇ ਰਹਿ ਗਏ ਥੋੜਾ ਜਿਹਾ, ਹੌਲੀ ਆਉਂਦੇ ਆ ਚੋਪਰ। ਤੇ ਵੀਰ ਵੀ ਨਾਲੇ ਆ, ਤੇ ਦੇਖਦੇ ਆ ਜੇ ਤਾਂ ਸਲਾਹ ਬਣ ਗਈ ਤਾਂ ਰਾਤ ਰਹਿ ਲਾਂਗੇ, ਨਹੀਂ ਫਿਰ ਜਿਵੇਂ ਬੰਦੇ ਕਹਿਣਗੇ ਫਿਰ ਆਪਾਂ ਮੁੜ ਆਉਂਗੇ, ਜਿਵੇਂ ਲੋਟ ਲੱਗਿਆ ਉਵੇਂ ਕਰ ਲਾਂਗੇ, ਕਿਉਂਕਿ ਕੱਲ ਨੂੰ ਐਤਵਾਰ ਆ ਨਾ, ਤਾਂ ਕਰਕੇ ਸਾਰਿਆਂ ਨੂੰ ਛੁੱਟੀ ਆ। ਕੁੱਤਾ ਪੈਂਦਾ ਤਾਂ ਨਹੀਂ? ਅੱਛਾ ਮੈਂ ਤਾਂ ਆਪ ਉਹ ਤੇ ਡਰ ਗਿਆ ਤਾਂ।
ਉਹ ਤਾਂ ਆਪ ਗੋਲੀ ਹੋ ਗਿਆ।
ਚਲੋ ਮਿਲਦੇ ਆ ਫਿਰ ਆਪਾਂ ਅੱਗੇ ਜਾ ਕੇ। ਹਾਂਜੀ ਤੇ ਲੋ ਜੀ ਆਪਾਂ ਪੁੱਜ ਗਏ ਗੁਰਦੁਆਰਾ ਸਾਹਿਬ ਮੰਡ 'ਚ, ਤੇ ਤੁਹਾਨੂੰ ਕਰਾਉਂਦੇ ਆ ਜਾ ਕੇ ਦਰਸ਼ਨ, ਤੇ ਨਾਲੇ ਆਪਾਂ ਕਰਦੇ ਆ ਚੈੱਕ ਕਰੋ। ਹਾਂਜੀ ਤੇ ਆਪਾਂ ਪੁੱਜ ਗਏ ਸੀਗੇ ਗੁਰਦੁਆਰਾ ਸਾਹਿਬ 'ਚ ਹਨਾ, ਤੇ ਚੈੱਕ ਕਰ ਦੇਖੋ ਤੁਸੀਂ ਕਿੰਨਾ ਵਧੀਆ ਸਜਾਇਆ ਵਾ ਨਾ ਇੱਧਰ ਵੀ। ਸਜਾਵਟ ਕਿੰਨੀ ਘੈਂਟ ਕਰੀ ਵੀ ਗੁਰਦੁਆਰਾ ਸਾਹਿਬ ਦੀ।
ਬਹੁਤ ਵਧੀਆ, ਹਰੇਕ ਸਾਲ ਉਰੇ ਇੱਕਣੀ ਹੁੰਦੀ।
ਤਬ ਤਬ ਹੈ
ਤੇਰੇ ਨੀਵ ਤੇਰੇ ਨੀ ਪੜੈ ਸਿਮਰਤ ਸਾਥੀ ਕਰ ਕਿਰਪਾ ਕਰ ਕਰਮ ਕਰੰਤਾ ਸੇਵਾ।
ਹਾਂਜੀ, ਤੇ ਆਪਾਂ ਚੱਲੇ ਹੁਣ ਘਰ ਨੂੰ। ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ ਤੇ ਧੁੰਦ ਵੀ ਬਹੁਤ ਜ਼ਿਆਦਾ ਪੈ ਗਈ ਹੈ ਨਾ। ਤੇ ਮਿਲਦੇ ਹਾਂ ਆਪਾਂ ਘਰ ਜਾ ਕੇ ਨਾ। ਠੀਕ ਹੈ ਜੀ।